ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਆ ਮੇਰੇ ਚੈਨਲ Desi Bande vlogs ਦੇ ਉੱਤੇ। ਤੇ ਚਲੋ ਅੱਜ ਮੈਂ ਤੁਹਾਨੂੰ ਲੈ ਕੇ ਚੱਲਦਾ ਮੇਰੇ ਨਾਨਕੀ ਛਾਜਲੀ, ਜਿੱਥੇ ਨੌਮੀ ਦਾ ਮੇਲਾ ਭਰਿਆ, ਅੱਜ ਪਹਿਲਾ ਦਿਨ ਆ। ਚਲੋ ਆਪਾਂ ਚੱਲਦੇ ਹਾਂ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ।
ਲਓ ਵੀ ਆਪਾਂ ਛਾਜਲੀ ਰੋਡ ਤੇ ਆ ਗਏ ਤੇ ਹੁਣ ਆਪਾਂ ਰੋਡ ਤੇ ਜਾ ਰਹੇ ਹਾਂ, ਮੈਂ, ਅਰਮਾਨ ਦੀ ਮੰਮੀ ਤੇ ਅਰਮਾਨ। ਤੇ ਅੱਜ ਮੌਸਮ ਵੀ ਠੀਕ ਆ, ਬੱਦਲਵਾਈ ਆ। ਇਹ ਹੈਗਾ ਆਪਣਾ ਛਾਜਲੀ ਰੋਡ, ਉਹੀ ਜਿਹੜਾ ਲਹਿਰਾ ਰੋਡ ਆ, ਛਾਜਲੀ ਤੋਂ ਅੱਗੇ ਜਾ ਕੇ ਫਿਰ ਲਹਿਰਾ ਵੀ ਆ ਜਾਂਦਾ। ਤੇ ਆਪਾਂ ਚੱਲ ਰਹੇ ਹਾਂ। ਛਾਜਲੀ ਮੇਲਾ ਭਰਿਆ ਹੋਇਆ ਨੌਮੀ ਦਾ, ਜਿਹੜਾ ਆਪਣਾ ਗੁੱਗੇ ਦਾ ਮੇਲਾ ਭਰਦਾ ਹੁੰਦਾ। ਅੱਜ ਪਹਿਲਾ ਦਿਨ ਆ ਤੇ ਉੱਥੇ ਮੱਥਾ ਵੀ ਟੇਕਦਾ। ਵੈਸੇ ਸ਼ਾਮ ਦਾ ਟਾਈਮ ਹੋ ਗਿਆ, ਮੈਂ ਜਿਵੇਂ ਕੰਮ ਤੋਂ ਆਉਂਦਾ ਕਰਦੀ ਲੇਟ ਹੋ ਗਿਆ। ਲਓ ਵੀ ਆਪਾਂ ਛਾਜਲੀ ਪਹੁੰਚ ਗਏ, ਹੁਣ ਆਪਾਂ ਨਾਨਕੇ ਘਰ ਨੂੰ ਜਾ ਰਹੇ ਹਾਂ। ਇਹ ਅੱਡੇ ਤੋਂ ਪਿੰਡ ਨੂੰ ਜਾਂਦੀ ਆ ਸੜਕ, ਉਹ ਰੋਡ ਆ ਇਹ। ਆਪਣਾ ਘਰ ਆ ਗਿਆ ਇਹ, ਨਾਨਕੇ ਘਰ। ਲਓ ਵੀ ਅਰਮਾਨ ਤੇ ਅਰਮਾਨ ਦੀ ਮੰਮੀ ਮੱਥਾ ਟੇਕ ਕੇ ਆ ਗਏ ਤੇ ਮੈਂ ਪਹਿਲਾਂ ਮੱਥਾ ਟੇਕ ਕੇ ਆਇਆ ਸੀਗਾ। ਤੇ ਆਹ ਦੇਖੋ ਨਾ ਕਿੰਨੇ ਢੋਲ ਵਾਲੇ ਬੈਠੇ ਨੇ, ਉਹ ਜਵਾਕਾਂ ਦੀ ਉਹ ਲੱਗੀ ਹੋਈ ਆ ਗੱਦਿਆਂ ਵਾਲੀ ਖੇਡ। ਤੇ ਇੱਧਰ ਮਿੱਟੀ ਨੇ ਕੱਢਦੇ ਨੇ ਲੋਕ, ਆਹ ਟੋਬਾ ਸਾਹਮਣੇ, ਤੇ ਮਿੱਟੀ ਕੱਢ ਕੇ ਉਹ ਸਾਹਮਣੇ ਜਿਹੜੀਆਂ ਖੜੀਆਂ ਹੁੰਦੀਆਂ ਨੇ ਨਾ, ਉਹ ਪਾਣੀ ਨਾਲ ਹੱਥ ਧਵਾਉਂਦੀਆਂ ਨੇ, ਫਿਰ ਉਹ ਦਸ ਰੁਪਏ ਮੰਗਦੀਆਂ ਨੇ। ਆਓ ਅਸੀਂ ਵੀ ਸੋਚਿਆ ਵੀ ਉਹ ਅੱਗੇ ਜਾ ਕੇ ਮਿੱਟੀ ਕੱਢ ਲੈਂਦੇ ਹਾਂ ਇੱਥੇ, ਇੱਧਰ ਫਿਰ ਕੋਈ ਹੈ ਨਹੀਂ ਤੀ ਨਾ। ਉਹ ਦੇਖੋ ਦੂਰ ਨਾ ਚੰਡੋਲ ਚੱਲ ਰਿਹਾ ਦਰਖਤਾਂ ਦੇ ਪਰਲੀ ਸਾਈਡ। ਇੱਥੇ ਤਾਂ ਮੇਲੇ 'ਚ ਇਕੱਠ ਹੈਗਾ, ਪਿੱਛੋਂ ਅਸੀਂ ਆਏ ਹਾਂ, ਉੱਧਰ ਮੇਲੇ 'ਚ ਇਕੱਠ ਨਹੀਂ ਹੈਗਾ ਸੀਗਾ। ਅਰਮਾਨ ਦੀ ਮੰਮੀ ਨੇ ਮਿੱਟੀ ਕੱਢਤੀ। ਲਓ ਵੀ ਆਪਾਂ ਆ ਗਏ ਮੇਲੇ ਦੇ ਵਿੱਚ। ਅੱਜ ਪਹਿਲਾ ਦਿਨ ਆ ਨਾ, ਇਸ ਕਰਕੇ ਭੀੜ ਘੱਟ ਆ। ਇਹ ਦੁਕਾਨਾਂ ਦੁਕਾਨਾਂ ਦੀ ਐ ਵਧੀਆ ਰੌਣਕ ਹੁੰਦੀ ਹੈ।
ਉਹਨਾਂ ਨੂੰ ਕਹਿ ਦਾਂਗੇ ਵੀ ਜਿਹੋ ਜਿਹਾ
ਆ ਦੇਖੋ ਐ ਵੀ ਮੇਲਿਆਂ ਦਾ ਸਵਾਦ ਤਾਂ ਛੋਟੇ ਹੁੰਦਿਆਂ ਨੂੰ ਸੀ, ਜਦੋਂ ਆਪਾਂ ਛੋਟੇ ਹੁੰਦੇ ਸੀਗੇ ਨਾ, ਐ ਵਧੀਆ। ਉਦੋਂ ਕਹਿੰਦੇ ਛੋਟੇ ਹੁੰਦੇ ਆਪਾਂ ਕਹਿੰਦੇ ਸਾਨੂੰ ਚੀਜ਼ੀ ਦਵਾ ਦਿਓ ਭਾਈ। ਹੁਣ ਅਸੀਂ ਘਰ ਨੂੰ ਜਾ ਰਹੇ ਹਾਂ, ਨਾਨਕੇ ਘਰ ਨੂੰ, ਛਾਜਲੀ ਪਿੰਡ ਦੀਆਂ ਗਲੀਆਂ ਵਿੱਚ ਦੀ। ਉਹਦੇ ਪੁਰਾਣੇ ਘਰ ਬੜੇ ਨੇ। ਬੱਦਲ ਕਿੰਨਾ ਵਾ ਨਾ, ਕਿੰਨਾ ਵਧੀਆ ਸੀਨ ਲੱਗ ਰਿਹਾ ਦੇਖਣ ਨੂੰ। ਉਹ ਗਲੀ ਵਿੱਚ ਦੀ ਜਾਵਾਂਗੇ ਆਪਾਂ ਲੰਘ ਕੇ।
ਇੱਧਰ ਦੇਖ ਕੇ ਤਾਂ ਐਂ ਲੱਗਦਾ ਨਾ ਵੀ ਅੱਗੇ ਰਾਹ ਨਹੀਂ ਹੋਣਾ। ਉਰੋਂ ਜਾ ਕੇ ਉੱਥੋਂ ਸੱਜੇ ਹੱਥ ਜੇ ਮੁੜ ਕੇ ਫਿਰ ਖਾਸੇ ਮੋੜ ਘੋੜ ਜਿਹੇ ਨੇ। ਉਹ ਦੇਖੋ ਸਾਹਮਣੇ ਨਾ ਕਿੰਨਾ ਪੁਰਾਣਾ ਘਰ ਆ ਉਹ, ਜਿਹਦੇ ਹਰਾ ਜਿਹਾ ਉਹ ਆ। ਛੋਟੇ ਹੁੰਦੇ ਤੇ ਅਸੀਂ ਉਦੋਂ ਵੀ ਹੁੰਦਾ ਸੀ ਇਹ ਘਰ। ਹੁਣ ਇਹ ਘਰ ਵਿਕਾਊ ਆ, ਇਹਦੇ ਉੱਤੇ ਵੀ ਲਿਖਿਆ ਹੋਇਆ ਵੀ ਇਹ ਘਰ ਵਿਕਾਊ ਹੈ। ਬਹੁਤ ਪੁਰਾਣਾ ਘਰ ਆ ਇਹ। ਕਈ ਪਿੰਡਾਂ 'ਚ ਤੁਸੀਂ ਦੇਖਿਆ ਹੋਣਾ ਨਾ, ਦਰਵਾਜ਼ੇ ਦਰਵੂਜੇ ਬਣੇ ਹੁੰਦੇ ਨੇ। ਇੱਥੇ ਛਾਜਲੀ ਵੀ ਹੈਗਾ ਦਰਵਾਜ਼ਾ। ਜਦੋਂ ਅਸੀਂ ਮੇਲੇ 'ਚ ਗਏ ਸੀਗੇ, ਰਾਹ 'ਚ ਆਉਂਦਾ ਦਰਵਾਜ਼ਾ, ਜਿਵੇਂ ਸੱਥ ਟਾਈਪ ਨਹੀਂ ਬਣਾਇਆ ਹੁੰਦਾ, ਸਾਈਡ 'ਤੇ ਬੈਠਣ ਨੂੰ ਥੜੇ ਜਿਹੇ ਬਣੇ ਹੁੰਦੇ ਨੇ, ਲੋਕ ਤਾਸ਼ ਖੇਡਦੇ ਨੇ। ਉਹ ਸਾਹਮਣੇ ਪੁਰਾਣਾ ਮਤਲਬ ਥਾਈ ਆ ਸ਼ਾਇਦ ਹੈ ਨਾ। ਆਹ ਜਿਹੜੀ ਚਿੱਟੇ ਕਲ ਕਲਰ ਵਾਲੀ ਆ, ਇਹ ਵੀ ਬਹੁਤ ਪੁਰਾਣੀ ਆ। ਉਹ ਜਿੱਥੇ ਦਰਖਤ ਜਿਹਾ ਦੀਂਦਾ, ਉੱਥੇ ਥੜਾ ਬਣਿਆ ਹੋਇਆ, ਉੱਥੇ ਤਾਸ਼ ਖੇਡਦੇ ਨੇ ਲੋਕ। ਉਰੋਂ ਆ ਖੱਬੇ ਪਾਸੇ ਮੁੜ ਕੇ, ਉੱਥੋਂ ਅੱਗੇ ਸੱਜੇ ਮੁੜ ਕੇ ਫਿਰ ਆਪਣਾ ਘਰ ਆ ਜਾਊਗਾ ਨਾਨਕਿਆਂ ਦਾ। ਬੱਚੇ ਜਾਂਦੇ ਨੇ ਸਾਈਕਲਾਂ 'ਤੇ। ਆਹ ਆ ਗਈ ਉਹ, ਅੱਜ ਇੱਥੇ ਮੈਂ ਆਖਿਆ ਸੀਗਾ ਵੀ ਤਾਸ਼ ਖੇਡਦੇ ਨੇ। ਵਧੀਆ ਦਰਖਤ ਜਿਹੇ ਲਾ ਰੱਖੇ ਨੇ ਨਾ, ਹਵਾ ਵਧੀਆ ਲੱਗਦੀ ਹੋਊਗੀ। ਉਹ ਜਿਹੜਾ ਚ ਰਸਤਾ, ਉੱਥੋਂ ਸੱਜੇ ਮੁੜ ਕੇ ਆ, ਇੱਥੋਂ ਹੀ ਜਿਹੜਾ ਮੋੜ ਆ, ਦੂਜਾ ਘਰ ਆ ਨਾਨਕਿਆਂ ਦਾ। ਬਸ ਐਂ ਲਾ ਲਓ।
ਸੁੱਖੂ ਨੂੰ ਕਹੋ, ਸੁੱਖੂ ਤੋੜ ਕੇ ਦਊ।
ਮੈਨੂੰ ਤਾਂ ਦੀਂਦੀ ਨਹੀਂ ਪੈਂਦੀਆਂ। ਹੋਰ ਕਿੱਥੇ ਹੁੰਦੀਆਂ? ਲੈਣਾ ਨਾ ਓਏ।
ਹੂੰ ਫੜਾਉਣਾ ਰੀਲ ਬਣਾਉਣਾ। ਹੋਰ ਮਾਮੇ ਨੇ ਤੈਨੂੰ ਕੋਈ ਫਿਰ ਚੀਜ਼ ਹੀ ਨਹੀਂ ਦਵਾਈ ਓਏ? ਹੈਂ? ਮਾਮੇ ਨੂੰ ਕਹਿੰਦਾ ਤੂੰ ਵੀ ਚੀਜ਼ੀ ਦਵਾ ਮੈਨੂੰ। ਤੇਰਾ ਤਾਂ ਹੋ ਗਿਆ ਇਹ ਪੜਮਾਮਾ ਹੋ ਗਿਆ, ਪੜਮਾਮਾ। ਮੇਰਾ ਮਾਮਾ ਤੇਰਾ ਪੜਮਾਮਾ, ਜਿਵੇਂ ਦਾਦਾ ਪੜਦਾਦਾ ਹੁੰਦਾ, ਦਾਦਾ ਮਾਮਾ।
ਲਓ ਵੀ ਆਪਾਂ ਹੁਣ ਪਿੰਡ ਨੂੰ ਚੱਲ ਪਏ। ਆਥਣ ਦਾ ਟਾਈਮ ਹੋ ਗਿਆ, ਸੱਤ ਦੇ ਨੇੜੇ ਟਾਈਮ ਹੋ ਗਿਆ। ਇਹ ਮੋਬਾਇਲ ਦੀ ਵੀਡੀਓ ਕਰਕੇ ਥੋੜ੍ਹਾ ਜਿਹਾ ਉਹ ਲੱਗਦਾ, ਹੁਣ ਹਨੇਰਾ ਕਾਫੀ ਹੋ ਗਿਆ, ਉਹ ਤੁਹਾਨੂੰ ਲਾਈਟਾਂ ਕਰਕੇ ਪਤਾ ਲੱਗ ਰਿਹਾ ਹੋਊਗਾ। ਜਿਹੜੇ ਆਪਣੇ ਸਾਹਮਣੇ ਸੰਦ ਆਉਂਦੇ ਨੇ, ਮੋਟਰਸਾਈਕਲ, ਕਾਰਾਂ, ਦੇਖੋ ਲਾਈਟਾਂ ਚੱਲ ਰਹੀਆਂ ਨੇ ਨਾ, ਹਨੇਰਾ ਹੋ ਗਿਆ। ਇਹ ਮੋਬਾਇਲ ਵਿੱਚ ਥੋੜ੍ਹਾ ਜਿਹਾ ਕਈ ਵਾਰ ਹਨੇਰਾ ਘੱਟ ਲੱਗਦਾ ਹੁੰਦਾ ਨਾ। ਬਸ ਹੁਣ ਆਪਾਂ ਪਹੁੰਚਣ ਵਾਲੇ ਹੀ ਆ।
ਹੋਰ ਜੀ, ਤੁਹਾਨੂੰ ਸਾਰਿਆਂ ਨੂੰ ਮੇਲਾ ਕਿਵੇਂ ਲੱਗਿਆ ਮੈਨੂੰ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜਿਹੜੇ ਨਵੇਂ ਵਿਊਅਰ ਆਪਣੇ ਨਾਲ ਜੁੜਦੇ ਨੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।